ਮੇਰਾ ਨਾਮ ਜੀ ਗੌਰਵ ਅਰੋੜਾ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਸਭ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈਆਂ ਹੋਣ ਜੀ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਸ ਦਾ ਵਿਸ਼ਾ ਸਾਡੇ ਵੱਡੇ ਭਾਈ ਸਾਹਿਬ ਕੁਮਾਰ ਦਰਸ਼ਨ ਜੀ ਔਰ ਮੇਰੇ ਛੋਟੇ ਵੀਰ ਸ਼ਸ਼ੀ ਗਿੱਲ ਜੀ ਵੱਲੋਂ ਜੋ ਕੱਲ ਦਾ ਇਤਿਹਾਸਿਕ ਪ੍ਰੋਗਰਾਮ ਰਤਨ ਸਿੰਘ ਚੌਂਕ ਸ਼ਾਮੀ 6 ਵਜੇ ਦਾ ਟਾਈਮ ਰੱਖਿਆ ਹੋਇਆ ਵਾ, ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਪ੍ਰੋਗਰਾਮ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ ਤੇ ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਲੈਣ ਜੀ।
ਮੈਂ ਜੀ ਬੰਟੀ ਪਹਿਲਵਾਨ। ਜੋ ਵਿਸ਼ਾ ਹੈ ਵੀ ਕੱਲ ਭਗਵਾਨ ਵਾਲਮੀਕ ਪ੍ਰਗਟ ਦਿਵਸ ਉਤਸਵ ਦੀ ਆਪਣਾ ਪ੍ਰੋਗਰਾਮ ਕਰਾਇਆ ਜਾ ਰਿਹਾ ਵਾ ਰਤਨ ਸਿੰਘ ਚੌਂਕ 'ਚ, ਜੋ ਮੇਰੇ ਵੱਡੇ ਵੀਰ ਕੁਮਾਰ ਦਰਸ਼ਨ ਤੇ ਸ਼ਸ਼ੀ ਗਿੱਲ ਜੀ ਕਰਾ ਰਹੇ ਨੇ। ਤੇ ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਸਾਰੇ ਉੱਥੇ ਆ ਕੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਤੇ ਗੁਣਗਾਨ ਕਰਨ।
ਜੈ ਸ਼੍ਰੀ ਰਾਮ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਪਹਿਲੇ ਤੇ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਨਵਰਾਤਰਿਆਂ ਦੀ ਵੀ ਬਹੁਤ-ਬਹੁਤ ਮੁਬਾਰਕਾਂ। ਸੋ ਇਹ ਅੱਜ ਦੀ ਪ੍ਰੈਸ ਕਾਨਫਰੰਸ ਹੈ ਜਿਹੜੀ ਭਗਵਾਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਜਿਹੜਾ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ 6 ਤਰੀਕ ਨੂੰ ਆਪਣਾ ਰਤਨ ਸਿੰਘ ਚੌਂਕ ਦੇ ਵਿੱਚ, ਉਹਦੇ ਸੰਬੰਧ ਵਿੱਚ ਕੀਤੀ ਜਾ ਰਹੀ ਆ। ਸੋ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਇਸ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚੀਏ, ਤਾਂ ਜੋ ਸਾਡੇ ਵੀਰ ਸ਼ਸ਼ੀ ਗਿੱਲ ਔਰ ਕੁਮਾਰ ਦਰਸ਼ਨ ਜੀ ਦਾ ਆਪਾਂ ਸਾਥ ਦਈਏ, ਕਿਉਂਕਿ ਇਹ ਪ੍ਰੋਗਰਾਮ ਬੜਾ ਇਤਿਹਾਸਿਕ ਬਣਾਇਆ ਜਾ ਰਿਹਾ, ਜਿਹਦੇ ਵਿੱਚ ਆਪਣਾ ਪੰਜਾਬੀ ਸਿੰਗਰ ਮਨਜੀਤ ਸਹੋਤਾ, ਬਾਗੀ, ਵਿੱਕੀ ਗਿੱਲ ਔਰ ਰਿਦਮ ਕਲਿਆਣ ਜੀ ਜਿਹੜੇ ਆਪਣਾ ਮਹਾਰਾਜ ਦਾ ਗੁਣਗਾਨ ਕਰਨਗੇ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਇਸ ਪ੍ਰੋਗਰਾਮ 'ਚ ਆ ਕੇ ਸਾਰੇ ਹੀ ਵੀਰਾਂ ਦਾ ਸ਼ਾਨ ਵਧਾਈਏ ਔਰ ਭਗਵਾਨ ਵਾਲਮੀਕੀ ਮਹਾਰਾਜ ਦਾ। ਸਮਾਂ ਜੀ ਆਪਾਂ ਸ਼ਾਮੀ 3 ਵਜੇ ਤੋਂ ਲੈ ਕੇ ਰਾਤੀ ਜਦੋਂ ਮਹਾਰਾਜ ਨੇ ਹੁਕਮ ਲਾਇਆ ਜੀ, ਮਹਾਰਾਜ ਦੀ ਹਜ਼ੂਰੀ 'ਚ ਜਿੰਨਾ ਚਿਰ ਟਾਈਮ ਲੱਗੇਗਾ, ਰਾਤ ਨੂੰ ਭਾਵੇਂ 8 ਵੱਜਣ, ਭਾਵੇਂ 9 ਵੱਜਣ, ਉਹ ਮਹਾਰਾਜ ਦੀ ਹੱਥ ਵੱਸ ਹੈ ਜੀ। ਮਹਾਰਾਜ ਜਿੰਨਾ ਸਮਾਂ ਲੈਣਗੇ, ਮਹਾਰਾਜ ਦੀ ਹਜ਼ੂਰੀ ਵਿੱਚ ਲਾਇਆ ਜਾਏਗਾ ਜੀ।